ਓ ਕਾਸ਼ ਓਏ, ਵਾਹਣਾ ਨੂੰ ਲਾਇਆ ਨਹੀਂ ਫੋਨ ਰੋਟੀ ਨੂੰ, ਕਿਹੜਾ ਵੇਲਾ ਹੋ ਗਿਆ ਯਾਰ।
ਹਾਂ। ਓਏ ਆਉਂਦਾ ਹੀ ਹੋਊਗਾ ਉਹ, ਲਾਇਆ ਸੀ ਫੋਨ। ਉਹ ਲੈ ਆ ਹੀ ਗਿਆ ਉਹ, ਰੋਕ ਲਾ।
ਲੈ ਆ ਬਈ ਰੋਟੀ।
ਉਹ ਕਿਉਂ ਮੁੰਡਿਓ, ਕੱਢੀ ਆਉਣੇ ਕੰਮ ਵਾਲੇ ਟਿੱਡੇ?
ਉਹ ਕੰਮ ਤਾਂ ਬਈ ਵਧੀਆ ਚੱਲੀ ਜਾਂਦਾ, ਤੂੰ ਰੋਟੀ ਲਿਆਇਆ ਨਹੀਂ ਯਾਰ?
ਰੋਟੀ ਤਾਂ ਇਹ ਲਈ ਨਹੀਂ ਨਾ।
ਯਾਰ ਜਦੋਂ ਤੂੰ ਗੱਠਾਂ ਬਣਾਉਣੀਆਂ ਸੀ, ਸਾਡਾ ਤੂੰ ਵਿਹੜਾ ਨੀਵਾਂ ਕਰਤਾ ਯਾਰ ਗੇੜੇ ਮਾਰ ਮਾਰ। ਹੁਣ ਅਸੀਂ ਤੜਕੇ ਅੱਠ ਵਜੇ ਦੇ ਆ, ਬਾਰਾਂ ਵਜੇ ਪਏ, ਰੋਟੀ ਬਿਨਾਂ ਢਿੱਡ 'ਚ ਚੂਹੇ ਨੱਚੀ ਜਾਂਦੇ ਆ ਯਾਰ।
ਉਹ ਯਾਰ ਸਮਝੇ ਨਹੀਂ ਤੁਸੀਂ ਮੇਰੀ ਗੱਲ। ਜੇ ਮੈਂ ਉਹੋ ਜੀ ਰੋਟੀ ਲਿਆਉਣੀ ਹੋਵੇ, ਮੈਂ ਤਾਂ ਮੰਨ ਲਿਆ ਕਿ ਤੁਹਾਡੇ ਮੱਥੇ ਹੁਣ ਮਾਰਾਂ, ਪਰ ਆਪਣੀ ਰੋਟੀ ਆਊਗੀ ਸਹਿਜ ਨਾਲ ਆਊਗੀ, ਢਾਬੇ ਵਰਗੀ ਜਮਾਂ, ਬੇਫਿਕਰ ਰਹੋ।
ਚੱਲ ਲਿਆ ਬਾਈ ਬਣ ਕੇ ਛੇਤੀ ਯਾਰ।
ਹਾਂ ਹਾਂ, ਲਿਆਉਣਾ ਮੈਂ।
ਉਹ ਲੇਟ ਤਾਂ ਹੋਣ ਵਾਲੇ ਹੋ ਗਏ, ਚੱਲ ਰੋਟੀ ਨੂੰ ਜਿਹੜੇ ਹਿਸਾਬ ਨਾਲ ਦਾ ਢਾਬੇ ਵਰਗੀ ਲਿਆਊ, ਕੀ ਪਤਾ ਮਟਰ ਪਨੀਰ ਹੀ ਬਣਾ ਲਿਆ ਵੇ। ਮਾਰ ਤੂੰ ਰੈਕ ਕਰਾਂ।
ਆ ਲਾ ਬਈ ਓਏ, ਫੜੋ ਰੋਟੀ।
ਲਿਆ ਰੋਟੀ।
ਹਾਂ ਹਾਂ, ਤੁਸੀਂ ਖਾਓ ਰੋਟੀ, ਮੈਂ ਮਾਰਿਆ ਵਾਂ ਗੇੜਾ।
ਓਏ ਆ ਜਾ, ਪਹਿਲਾਂ ਰੋਟੀ ਖਾ ਲਾ।
ਲੈ ਯਾਰ ਫੜਾ ਰੋਟੀਆਂ, ਤੜਕੇ ਦਾ ਖੁੱਡਾ ਰੜੀ ਜਾਂਦਾ ਭੁੱਖੇ ਦਾ। ਓਏ ਦਾਲ ਦੂਲ ਵੇਖ ਕਿੱਥੇ ਆ।
ਓਏ ਡੱਬੇ 'ਚ ਹੋਊ।
ਓਏ ਇਹ ਤਾਂ ਕੱਲੀਆਂ ਮਿਰਚਾਂ ਝੋਲੇ 'ਚ ਵੇਖਾਂ।
ਓਏ ਤਾਂ ਕੁਛ ਵੀ ਹੈ ਨਹੀਂ।
ਓਏ ਇਹਨਾਂ ਦਾ ਪਿਛਲੇ ਸਾਲ ਦਾ ਨਹੀਂ ਪਤਾ, ਐਡੇ ਕੰਜੂਸ ਇਹ ਭੇਜਦੇ ਸਬਜ਼ੀ, ਚੱਲ ਮਿਰਚਾਂ ਮੁਰਚਾਂ ਨਹੀਂ ਖਾ ਲਾ। ਓਏ ਆਹ ਕੀ ਓਏ, ਰੋਟੀਆਂ ਵੀ ਚਾਰ ਹੀ ਆ ਸਾਰੀਆਂ।
ਕਿਉਂ ਵੀ ਮੁੰਡਿਓ, ਲੱਗੇ ਨਹੀਂ ਖਾਣਾ ਜੇ ਓਏ?
ਉਹ ਬਾ ਖਾਨੇ ਆ। ਐਤਕੀ ਝੋਨਾ ਕਿਵੇਂ ਹੋਇਆ ਬਾਈ ਤੇਰਾ?
ਬਹੁਤ ਬਹੁਤ ਬਾਬੇ ਦੀ ਬਹੁਤ ਮੇਰੇ ਬਹੁਤ ਵਧੀਆ ਹੋਇਆ।
ਫਿਰ ਤਾਂ ਕਣਕ ਵੀ ਚੰਗੀ ਹੋਊ ਪਿਛਲੀ ਵਾਰੀ।
ਹਾਂ, ਕਣਕ ਆਪਣੀ ਸਤਾਹਠ ਮਣ ਆ ਗਈ ਸੀ ਕਿੱਲੇ ਦੀ।
ਫਿਰ ਤਾਂ ਘਰੇ ਵੀ ਕਣਕ ਵਾਹਵਾ ਰੱਖਦੇ ਹੋਗੇ ਤੁਸੀਂ।
ਆਪਾਂ ਘਰੇ ਰੱਖਦੇ ਆ ਬਾਈ ਸੱਠ ਮਣ, ਵੀਹ ਵੀਹ ਮਣ ਵਾਲੇ ਤਿੰਨ ਢੋਲ।
ਬਾਈ ਜੇ ਤੁਸੀਂ ਸੱਠ ਮਣ ਕਣਕ ਘਰੇ ਰੱਖਦੇ ਆ, ਇੱਥੇ ਰੋਟੀਆਂ ਲਿਆਉਣ ਵੇਲੇ ਤੁਹਾਡੇ ਘਰੇ ਕਣਕ ਮੁੱਕਦੀ ਸੀ? ਬੰਦੇ ਅਸੀਂ ਪੰਜ ਆ, ਰੋਟੀਆਂ ਤੁਸੀਂ ਚਾਰ ਲਿਆ ਕੇ ਮੱਥੇ ਮਾਰੀਆਂ ਸਾਡੇ। ਯਾਰ ਤੂੰ ਤਾਂ ਆਂਦਾ ਸੀ ਢਾਬੇ ਵਰਗੀ ਰੋਟੀ ਆਊ, ਤੇਰਾ ਤਾਂ ਜਮਾਂ ਹੀ ਸਰਿਆ ਪਿਆ, ਚਾਰ ਮਿਰਚਾਂ ਲਿਆ ਕੇ ਮਾਰੀਆਂ ਸਾਡੇ ਮੱਥੇ।
ਉਹ ਜਿਹੋ ਜੀ ਹੈਗੀ ਆ ਖਾਲਾ ਰੋਟੀ ਨਾ, ਠੰਡ 'ਚ ਐ ਬਣ ਜਾਣੀ ਆ ਰਬੜ ਹੁੰਦੀ ਆ, ਮੁੜ ਕੇ ਇਹ ਵੀ ਨਹੀਂ ਚੱਬੀ ਜਾਣੀਗੀ। ਓਏ ਅੱਕੜਾ ਛੱਡ ਦੇ ਯਾਰ।
ਉਹ ਯਾਰ ਇੱਕ ਨਾ ਕਿਹੜਾ ਹੁਣ ਤੇਰਾ ਬੱਬਰ ਭਰ ਜੂਗਾ, ਉਰੇ ਲਿਆ ਮੈਨੂੰ ਅੱਧੀ ਅੱਧੀ ਕਰ ਲਾ।